ਥੱਪੜੀ ਹੋ ਰਹੀ ਹੈ ਜੀ।
ਛੱਡੀਆਂ ਨਾ ਮਰ ਜਾਣੇ ਨੂੰ, ਇਹ ਮਰ ਜਾਣੇ ਨੂੰ ਛੱਡੀਆਂ ਨਾ।
ਗੁੰਡੇ ਬਣੇ ਆ ਤੇ ਲੋਕੀ ਬੋਲਦੇ ਨਹੀਂ ਹੋਗੇ, ਕੁਛ ਤਾਂ ਬੋਲੋ ਉਹਨਾਂ ਨੂੰ। ਕੋਈ
ਇਹ ਪ੍ਰਵਾਸੀ ਹੈ ਜੀ, ਦੇਖੋ ਤਸਵੀਰਾਂ ਦੇ ਵਿੱਚ ਜਿਹੜਾ ਹੁਣ
ਅੱਜ ਇਹਨਾਂ ਨੂੰ ਹੋਇਆ, ਕੱਲ ਪੰਜਾਬੀਆਂ ਦਾ ਵੀ ਹੋਊਗਾ, ਕੱਲ ਪੰਜਾਬੀਆਂ ਦਾ ਵੀ ਹੋਊਗਾ।
ਹੂੰ ਆਂਟੀ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਉਹ ਪਰ- ਉਹ ਪੰਜਾਬੀ ਦੇ ਨਾਲ ਹੀ ਬੱਚੇ ਨਾਲ ਹੋਇਆ ਕੰਮ ਗਲਤ।
ਆ ਵੀ ਉਹਨੂੰ ਉਹਨਾਂ ਵੱਢੋ ਜਿਹਨਾਂ ਨੇ ਕੀਤਾ ਇਹ ਕੰਮ, ਵੱਢੋ ਉਹਨਾਂ ਨੂੰ, ਭਾਵੇਂ ਕੋਈ ਵੀ ਹੋਵੇ, ਭਾਵੇਂ ਅਸੀਂ ਕਿਉਂ ਨਾ ਹੋਈਏ।
ਹੂੰ ਹੂੰ
ਹੈਂ, ਛੱਡਣਾ ਨਹੀਂ ਚਾਹੀਦਾ ਏਦਾਂ ਦੇ ਬੰਦਿਆਂ ਨੂੰ।
ਛੱਡਣੀ ਨਹੀਂ ਚਾਹੀਦਾ ਇਹਨੂੰ ਮਰ ਜਾਣੇ ਨੂੰ। ਇੱਟ ਮਾਰ ਮਰ ਜਾਣੇ ਦੇ ਚੱਕੇ ਸਿਰ ਪਾੜ ਦੋ ਇਹਦਾ ਮੋਏ ਦਾ।
ਲੱਗਣੇ
ਨਾ ਵੇ ਤਾਂ।
ਕਾਕਾ ਜੂਦਾ ਦੀ ਬੱਚੇ
ਹੁਸ਼ਿਆਰਪੁਰ ਤੋਂ ਬਾਅਦ ਪ੍ਰਵਾਸੀ ਦੇ ਵੱਲੋਂ ਜਲੰਧਰ ਦੇ ਪੁਨੀਤ ਨਗਰ ਦੇ ਵਿੱਚ ਵੱਡਾ ਕਾਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਪਿਛਲੇ ਦਿਨੀ ਹੁ- ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਬੱਚੇ ਦੇ ਨਾਲ ਬਲਾਤਕਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਉੱਥੇ ਦੱਸ ਦਈਏ ਕਿ ਜਲੰਧਰ ਦੇ ਵਿੱਚ ਕੱਲ ਇੱਕ ਵੱਡੀ ਵਾਰਦਾਤ ਵਾਪਰ ਚੁੱਕੀ ਹੈ। ਦੱਸ ਦਈਏ ਕਿ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਹੁਣ ਵੱਡੇ ਕਾਂਡ ਕੀਤੇ ਜਾ ਰਹੇ ਨੇ। ਜੇਕਰ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਪੁਨੀਤ ਨਗਰ ਦੇ ਵਿੱਚ ਕੱਲ ਦੀ ਖਬਰ ਸਾਹਮਣੇ ਆ ਰਹੀ ਕਿ ਇੱਕ ਪ੍ਰਵਾਸੀ ਦੇ ਵੱਲੋਂ ਚਾਰ ਸਾਲਾ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਉੱਥੇ ਪ੍ਰਵਾਸੀ ਦੇ ਵੱਲੋਂ ਲਗਾਤਾਰ ਬੱਚੀ ਜਦੋਂ ਸਕੂਲ ਤੋਂ ਘਰ ਆ ਰਹੀ ਸੀ, ਉਸ ਨੂੰ ਅਗਵਾ ਕਰਨ ਦੇ ਲਈ ਚਾਕਲੇਟ ਦੀ ਲਾਲਚ ਦਿੱਤੀ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਦੇਖਣ ਤੋਂ ਬਾਅਦ ਅ, ਉਸ ਦੀ ਲਗਾਤਾਰ ਕੁੱਟਮਾਰ ਕੀਤੀ ਗਈ, ਉਸ ਦੀ ਲਗਾਤਾਰ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਗਈ ਹੈ। ਹਾਲਾਂਕਿ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਲੋਕਾਂ ਨੇ ਉਸ ਦੀ ਛਿੱਤਰ ਪਰੇਡ ਕਰਕੇ ਉਸ ਨੂੰ ਰੱਸੀ ਦੇ ਨਾਲ ਬੰਨ੍ਹ ਦਿੱਤਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਕਰਵਾ- ਅ, ਪ੍ਰਵਾਸੀ ਦਾ ਜਿਹੜਾ ਕਟਾਪਾ ਚੜਦਾ ਹੋਇਆ ਨਜ਼ਰ ਆ ਰਿਹਾ। ਲੋਕ ਕਾਫੀ ਗੁੱਸੇ ਦੇ ਵਿੱਚ ਨੇ, ਕਿਉਂਕਿ ਪਿਛਲੇ ਦਿਨ ਹੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਵਾਰਦਾਤ ਵਾਪਰੀ ਸੀ, ਜਿਸ ਤੋਂ ਬਾਅਦ ਪੰਜਾਬੀਆਂ ਦੇ ਰੂਹ ਕੰਡੇ ਵੀ ਖੜੇ ਹੋ ਗਏ ਸੀ। ਹਾਲਾਂਕਿ ਪ੍ਰਵਾਸੀਆਂ ਦਾ ਲੋਕਾਂ ਦੇ ਵੱਲੋਂ ਹੁਣ ਪ੍ਰਦਰਸ਼ਨ ਵੀ ਕਰਕੇ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਹੁਣ ਪ੍ਰਵਾਸੀਆਂ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਦੇ ਵਿੱਚ ਵੀ ਪਾ ਰਿਹਾ।
ਹੂੰ
ਸੀ ਕੱਢ ਕੇ ਦੇਖਣੇ ਨੂੰ ਬਾਹਰ, ਜਿੱਦਾਂ ਵੀ ਕੱਢਦੇ ਆ।
ਹੂੰ
ਮਰ ਜਾਣਾ ਧਮਕੀਆਂ ਦੇਣੇ, ਘੰਟਾ ਪਹਿਲਾਂ ਬਾਹਰ ਆ ਜਾਣਾ।
ਹਾਂ, ਕੱਢਣ ਇਹਨੂੰ ਬਾਹਰ ਜਰਾ ਇਹਦੀ ਮਾਂ ਭੈਣ ਵੀ ਬੁਲਾਊਗੀ ਇੱਥੇ, ਮਾਂ ਭੈਣ ਵੀ ਆਊਗੀ ਇਹਦੀ, ਮਾਂ ਭੈਣ ਵੀ ਆਊਗੀ ਇਹਦੀ।
ਹੂੰ
ਘਰ ਕਿਹੜਾ ਹੈ ਤੇਰਾ ਕੰਜਰਾ?
ਹਾਂ, ਮਾਂ ਭੈਣ ਨੂੰ ਵੀ ਬੁਲਾਵੋ ਇਹਨਾਂ ਨੂੰ।
ਹੂੰ
ਕਿੱਥੇ ਇਹਦੀ ਮਾਂ? ਉਹਨਾਂ ਕੰਮ ਜੋ ਕਰਨਾ।
ਥੱਲੇ ਕਰਿਓ ਮਾੜਾ ਜਿਹਾ।
रास्ता हाथ से पकड़ कर ला के बोला कि चलो अपना कमरा ठीक है। मैं उसको, मेरे बच्चे है जनानी नौ साल के, मैं स्कूल है ठीक है। मेरे बच्चे बताओ चार साल के मुंडी में गलत काम किया था हाँ? हाँ? नहीं, बच्चे मोहल्ले की है, मैं भूल गए, रास्ता तो ले आए, क्या मैं गलती किया?